ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਤੇ ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਉਹ ਹੈ ਜੀ ਮੱਕੀ ਦੇ ਜਿਹੜੇ ਕਿਸਾਨ ਨੇ ਆਪਾਂ ਨੇ ਜਿਹਨਾਂ ਨੇ ਮੱਕੀ ਲਗਾ ਰੱਖੀ ਹੈ, ਉਹਨਾਂ ਦੀ ਇੱਕ ਹੈਲਪ ਦੇ ਲਈ ਵੀਡੀਓ ਲੈ ਕੇ ਆਏ ਹਾਂ ਕਿ ਮੱਕੀ ਦਾ ਰੇਟ ਜਿਹੜਾ ਇਸ ਟਾਈਮ ਕੀ ਚੱਲ ਰਿਹਾ, ਛੱਲੀ ਦਾ ਰੇਟ ਕੀ ਚੱਲ ਰਿਹਾ ਹੈ ਤੇ ਤੁਸੀਂ ਕਿਸ ਤਰੀਕੇ ਨਾਲ ਵਧੀਆ ਝਾੜ ਲੈ ਕੇ ਵਧੀਆ ਮੁਨਾਫਾ ਖੱਟ ਸਕਦੇ ਹੋ। ਤੁਹਾਨੂੰ ਉਸ ਦੇ ਵਾਸਤੇ ਇਹ ਵੀਡੀਓ ਲੈ ਕੇ ਆਏ ਹਾਂ ਜੀ। ਤੇ ਜਿਹੜੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਤੁਹਾਡੇ, ਕੋਸ਼ਿਸ਼ ਕਰਾਂਗੇ ਤੁਹਾਨੂੰ ਵਧੀਆ ਜਾਣਕਾਰੀ ਦੇ ਸਕੀਏ। ਤੇ ਅਜਿਹੀਆਂ ਵੀਡੀਓ ਲਗਾਤਾਰ ਦੇਖਣ ਦੇ ਲਈ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਆਪਣੇ ਵਰਗੇ ਕਿਸਾਨਾਂ ਤੱਕ, ਤਾਂ ਕਿ ਉਹਨਾਂ ਤੱਕ ਵੀ ਇਹ ਮੋ- ਇਹ ਜਾਣਕਾਰੀ ਪਹੁੰਚ ਸਕੇ। ਪਹਿਲਾਂ ਜੀ ਆਪਾਂ ਗੱਲ ਕਰ ਲੈਂਦੇ ਹਾਂ ਜ਼ਿਆਦਾ ਝਾੜ ਕਿਵੇਂ ਲੈ ਸਕਦੇ ਹਾਂ ਆਪਾਂ, ਕਿਉਂਕਿ ਬਹੁਤੇ ਕਿਸਾਨ ਵੀਰ ਨੇ ਜਿਨ੍ਹਾਂ ਨੇ ਅਗੇਤੀ ਮੱਕੀ ਲਗਾ ਰੱਖੀ ਹੈ। ਇਸ ਟਾਈਮ ਮੱਕੀ ਪੂਰੇ ਆਪਣੇ ਸਿਖਰਾਂ ਤੇ ਜਿਹੜੀ ਅਗੇਤੀ ਮੱਕੀ ਲੱਗ ਚੁੱਕੀ ਹੈ, ਉਹਦੀ ਕਟਾਈ ਦਾ ਟਾਈਮ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਪਰ ਕਈ ਕਿਸਾਨ ਨੇ ਥੋੜ੍ਹੀ ਬਹੁਤੀ ਕਾਹਲੀ ਕਰ ਜਾਂਦੇ ਨੇ ਪੰਜ ਦਸ ਦਿਨਾਂ ਦੀ, ਜਿਸ ਦੇ ਵਿੱਚ ਕਿ ਉਹਨਾਂ ਦੇ ਨੁਕਸਾਨ ਹੁੰਦਾ ਹੈ। ਉਹ ਛੇਤੀ ਛੱਲੀ ਤੁੜਾ ਦਿੰਦੇ ਨੇ ਅਤੇ ਬਾਅਦ ਵਿੱਚ ਟਾਂਡਾ ਅਲੱਗ ਤੋਂ ਕੁਤਰਾ ਕਰਕੇ ਅਚਾਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਜੇ ਜਾਂ ਫਿਰ ਅੱਗੇ ਵੇਚਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹਦੇ ਵਿੱਚ ਮੱਕੀ ਜਾਂ ਛੱਲੀ ਦਾ ਰੇਟ ਪੂਰਾ ਨਹੀਂ ਮਿਲ ਪਾਉਂਦਾ। ਕੋਸ਼ਿਸ਼ ਕਰਿਆ ਕਰੋ ਥੋੜ੍ਹੀ ਬਹੁਤੀ ਜਦੋਂ ਮੱਕੀ ਛੱਲੀ ਪੱਕਣ ਦੇ ਨੇੜੇ ਤੇੜੇ ਆ ਜਾਂਦੀ ਹੈ ਤਾਂ ਉਸ ਟਾਈਮ ਹੀ ਤੁੜਵਾਇਆ ਕਰੋ। ਉਸ ਟਾਈਮ ਅਗਰ ਜਦੋਂ ਛੱਲੀ ਗਿਰਨ ਦੇ ਕਰੀਬ ਹੋ ਜਾਂਦੀ, ਥੋੜ੍ਹੀ ਝੁਕਣ ਲੱਗ ਪੈਂਦੀ ਹੈ, ਤਾਂ ਉਸ ਟਾਈਮ ਉਹਦਾ ਵਧੀਆ ਵਜਨ ਹੋ ਜਾਂਦਾ ਹੈ ਜੀ ਅਤੇ ਉਸ ਟਾਈਮ ਉਹ ਉਹਦਾ ਰੇਟ ਵਧੀਆ ਮਿਲਦਾ ਹੈ। ਅਤੇ ਆਪਾਂ ਗੱਲ ਕਰ ਲਈਏ ਹੁਣ ਤਾਜ਼ੇ ਰੇਟਾਂ ਦੀ। ਇਸ ਟਾਈਮ ਜਿਹੜੀ ਛੱਲੀ ਦਾ ਰੇਟ ਹੈ ਜੀ, ਬਹੁਤ ਜ਼ਿਆਦਾ ਮੰਦਾ ਚੱਲ ਰਿਹਾ ਹੈ। ਇਸ ਟਾਈਮ ਮੰਡੀ ਦੇ ਵਿੱਚ ਛੱਲੀ ਦਾ ਰੇਟ ਛੇ ਤੋਂ ਸੱਤ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕ ਰਿਹਾ, ਜੋ ਕਿ ਕਿਸਾਨਾਂ ਦੇ ਲਈ ਕੋਈ ਚੰਗੀ ਗੱਲ ਨਹੀਂ ਹੈ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਤੁਸੀਂ ਛੱਲੀ ਨਾ ਵੇਚੋ, ਤੁਸੀਂ ਮੱਕੀ ਵੇਚੋ। ਮੱਕੀ ਦਾ ਰੇਟ ਜਿਹੜਾ ਇਸ ਟਾਈਮ ਚੌਵੀ ਸੌ ਤੋਂ ਲੈ ਕੇ ਛੱਬੀ ਸੌ ਰੁਪਏ ਕੁਆਂਟਲ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਉਹਦੇ ਵਿੱਚ ਕੀ ਹੈ, ਤੁਹਾਡਾ ਜ਼ਿਆਦਾ ਮੁਨਾਫਾ ਤੁਹਾਨੂੰ ਉਸ ਦੇ ਵਿੱਚ ਮਿਲ ਜਾਵੇਗਾ। ਹਾਂ, ਥੋੜ੍ਹੀ ਬਹੁਤੀ ਖਰਚਾ ਜ਼ਰੂਰ ਆਵੇਗਾ ਤੁਹਾਡਾ ਛੱਲੀ ਤੜਾਈ ਦਾ, ਕਢਾਈ ਦਾ, ਪਰ ਤੁਸੀਂ ਇੱਕ ਤਰੀਕੇ ਨਾਲ ਵਧੀਆ ਆਪਣੀ ਮਿਹਨਤ ਦਾ ਮੁੱਲ ਲੈ ਸਕਦੇ ਹੋ। ਇਹ ਰੇਟ ਸੀ ਜੋ ਮੰਡੀ ਦੇ 'ਤੇ ਗੱਲ ਕਰੀਏ ਪੰਜਾਬ ਦੇ ਵਿੱਚ ਮੱਕੀ ਅਤੇ ਛੱਲੀ ਦੇ ਚੱਲ ਰਹੇ ਨੇ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ ਅਤੇ ਤੁਸੀਂ ਆਪਣੀ ਨੌਲੇਜ ਦੇ ਵਿੱਚ ਵਾਧਾ ਕੀਤਾ ਹੋਵੇਗਾ। ਜਾਂਦੇ ਜਾਂਦੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਿਓ। ਚੈਨਲ YouTube ਵਾਲਾ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰਾਂ ਦਾ ਮੁੜ ਤੋਂ ਧੰਨਵਾਦ ਜੀ।